ਪੂਰੀ ਨਗੀਨਾ ਪੀਸ ਸਵਿਫਟ ਗੱਡੀ ਵਿਕਾਊ ਆ, 2015 ਮਾਡਲ ਹੈ ਜੀ, ਸੈਕੰਡ ਓਨਰ ਹੈ, 90,000 ਚੱਲੀ ਆ, ਜਮਾ ਨਵੀਂ ਕੰਡੀਸ਼ਨ ਹੈ। ਕੋਕਾ ਪੀਸ, ਪੂਰੀ ਮੋਡੀਫਾਈ ਕਰਾਈ ਵੀਰ ਨੇ, 17 ਇੰਚੀ ਅਲੋਏ ਵੀਲ ਲੱਗੇ ਨੇ, ਅੰਦਰੋਂ ਵੀ ਇੰਟੀਰੀਅਰ ਪੂਰਾ ਸੋਹਣਾ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਚਲਾ ਕੇ ਚੈੱਕ ਕਰ ਸਕਦੇ ਹੋ। ਡਿਮਾਂਡ 4.5 ਲੱਖ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੋਕੇਸ਼ਨ ਬਟਾਲਾ ਗੁਰਦਾਸਪੁਰ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। i20 sports ਗੱਡੀ ਵਿਕਾਊ ਆ ਵੀਰੇ, 2017 ਮਾਡਲ ਹੈ, ਫਸਟ ਓਨਰ ਹੈ, 61,000 ਚੱਲੀ ਆ, ਪੈਟਰੋਲ ਵੇਰੀਐਂਟ ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ, ਨਾਨ ਐਕਸੀਡੈਂਟ, ਇੰਜਨ ਗੇਅਰ ਪੂਰਾ ਵਧੀਆ, ਫੁੱਲ ਗਾਰੰਟੀ, ਚਲਾ ਕੇ ਚੈੱਕ ਕਰ ਸਕਦੇ ਹੋ। ਰੇਟ 4,65,000, ਮੌਕੇ ਤੇ ਮਾਣ ਤਾਣ ਕੀਤਾ ਜਾਊ। ਲੋਕੇਸ਼ਨ ਅੰਮ੍ਰਿਤਸਰ ਦੀ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। 16-7 ਦਾ ਫੁੱਲ ਹੈਵੀ ਟਰਾਲਾ ਵਿਕਾਊ ਆ, ਸਕਰੀਨ ਤੇ ਵੇਖ ਰਹੇ ਹੋ, ਨਵੀਂ ਕੰਡੀਸ਼ਨ ਦਾ ਟਰਾਲਾ ਆ, 60 ਤੋਂ 65 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਲੋਕੇਸ਼ਨ ਹੈ ਜੀ ਪਿੰਡ ਕਾਸ਼ਤੀਵਾਲ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਦੀ। ਰੇਟ ਰੱਖਿਆ 2,95,000, ਮੌਕੇ ਤੇ ਮਾਣ ਤਾਣ ਕੀਤਾ ਜਾਊ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰਾਲੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਹੋਂਡਾ ਸਿਟੀ i-VTEC ਗੱਡੀ, 2010 ਦਾ ਟੌਪ ਮਾਡਲ, ਦੋ ਏਅਰ ਬੈਗ ਵਾਲੀ, ਫਸਟ ਓਨਰ ਵਿਕਾਊ ਹੈ ਜੀ, ਆਟੋਮੈਟਿਕ ਹੈ, ਪੈਟਰੋਲ ਪਲੱਸ CNG, ਸ਼ੀਸ਼ੇ ਸਾਰੇ ਨਾਲ ਦੇ ਨੇ, engine gear okay, AC okay, full guarantee, ਚਲਾ ਕੇ ਚੈੱਕ ਕਰ ਸਕਦੇ ਹੋ। ਰੇਟ 1,55,000, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਹਾਂਜੀ ਵੀਰੇ, ਫੋਰਡ 3600 ਵਿਕਾਊ ਆ ਜੀ, ਫੁੱਲ ਮੋਡੀਫਾਈ ਕੀਤਾ ਟਰੈਕਟਰ, 1993 ਮਾਡਲ ਹੈ ਜੀ। ਸਾਰਾ ਟਰੈਕਟਰ ਤਿਆਰ ਕੀਤਾ, ਪਾਰਟ ਸਾਰੇ ਨਵੇਂ ਲੱਗੇ ਨੇ, ਲਿੰਕਾਂ, ਹੁੱਕ, ਮਡਗਾਰਡ, ਪਾਇਦਾਨ, ਟਾਇਰ ਸਾਰਾ ਕੁਝ ਨਵਾਂ ਲੱਗਾ, 2K ਦਾ ਪੇਂਟ ਹੈ ਜੀ। ਬਾਕੀ ਲੋਕੇਸ਼ਨ ਲੁਧਿਆਣਾ ਦੀ, ਰੇਟ 2 ਲੱਖ ਫਿਕਸ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ। 14-7 ਦਾ ਨਵਾਂ ਬ੍ਰੈਂਡ ਨਿਊ ਟਰਾਲਾ ਵਿਕਾਊ ਆ ਵੀਰੇ, ਫੁੱਲ ਹੈਵੀ ਟਰਾਲਾ, ਸੇਲ ਦਾ ਮਾਲ ਲੱਗਿਆ ਸਾਰਾ। ਰੇਟ 2,60,000, ਮੌਕੇ ਤੇ ਮਾਣ ਤਾਣ ਕੀਤਾ ਜਾਊ। ਲੋਕੇਸ਼ਨ ਅੰਮ੍ਰਿਤਸਰ, ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਬਾਹਰ ਜਾਣ ਕਰਕੇ ਵੀਰ ਦੀ BMW 320 LD grand limousine model ਗੱਡੀ ਵਿਕਾਊ ਆ ਵੀਰੇ, 2022 ਦਸੰਬਰ ਦਾ ਮਾਡਲ, 22,000 ਚੱਲੀ ਆ। ਵੀਰ ਬਾਹਰ ਚਲੇ ਗਿਆ ਜੀ, ਵੀਰ ਦੇ ਫਾਦਰ ਸਾਹਿਬ ਗੱਡੀ ਚਲਾ ਨਹੀਂ ਸਕਦੇ। ਬਾਕੀ ਗੱਡੀ ਦੀ RC, insurance, agency service record, ਸਾਰੇ ਡਾਕੂਮੈਂਟ ਕੰਪਲੀਟ ਨੇ। ਦੋ ਚਾਬੀਆਂ ਨੇ, ਪੇਡ ਨੰਬਰ ਲੱਗਿਆ 1 ਲੱਖ ਦਾ, PB 07 ਦਾ ਨੰਬਰ ਗੱਡੀ ਆ, ਲੋਕੇਸ਼ਨ ਪਠਾਨਕੋਟ ਦੀ। 41 ਲੱਖ ਡਿਮਾਂਡ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਹਾਂਜੀ ਵੀਰੇ, ਓਪਨ ਸਕਾਰਪੀਓ ਵਿਕਾਊ ਆ ਜੀ, ਸਕਰੀਨ ਤੇ ਵੇਖ ਰਹੇ ਹੋ, 2004 ਦਾ ਮਾਡਲ ਗੱਡੀ ਹੈ ਜੀ। ਪਾਸਿੰਗ ਕਰਵਾ ਕੇ ਦੇਣਗੇ ਵੀਰ 5 ਸਾਲ ਦੀ, ਬਾਕੀ ਸਿਕਿਉਰਿਟੀ ਨੰਬਰ ਪਲੇਟਾਂ ਵੀ ਲਾ ਕੇ ਦੇਣਗੇ। ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ ਦੀ, ਚਲਾ ਕੇ ਚੈੱਕ ਕਰ ਸਕਦੇ ਹੋ। ਲੋਕੇਸ਼ਨ ਪਟਿਆਲਾ ਦੀ, ਰੇਟ 2 ਲੱਖ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। 1 ਸਾਲ ਪੁਰਾਣੀ ਆਟਾ ਚੱਕੀ ਵਿਕਾਊ ਆ ਵੀਰੇ, ਕਿਸੇ ਫੈਮਿਲੀ ਪ੍ਰੋਬਲਮ ਕਰਕੇ ਸਾਰਾ ਸਮਾਨ ਸੇਲ ਕਰਨਾ ਜੀ। ਦੋ ਮੋਟਰਾਂ ਨੇ, ਇੱਕ 10 ਦੀ ਮੋਟਰ, ਇੱਕ 3 ਦੀ ਮੋਟਰ, ਦੋ ਛਾਣੇ ਨੇ, ਇੱਕ ਰੂਲਾ, ਬਲੋਅਰ ਲੱਗਾ ਆ ਤੇ ਪੱਥਰ ਬਿਲਕੁਲ ਨਵੇਂ ਨੇ। 1 ਸਾਲ ਪੁਰਾਣਾ ਸਾਰਾ ਸਿਸਟਮ ਲੱਗਾ। ਪਿੰਡ ਤਲਵੰਡੀ ਮੱਲੀਆਂ, ਜ਼ਿਲ੍ਹਾ ਮੋਗਾ ਲੋਕੇਸ਼ਨ ਹੈ ਜੀ। ਰੇਟ ਫੋਨ ਤੇ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਇੰਡੀਕਾ ਵਿਸਟਾ ਕੁਆਟਰਜੈਟ ਗੱਡੀ, 2013 ਦਾ ਮਾਡਲ, ਸਵਿਫਟ ਵਾਲਾ ਇੰਜਨ, ਫਸਟ ਓਨਰ ਗੱਡੀ ਹੈ ਜੀ। ਗੱਡੀ ਵਿਕਾਊ ਆ, ਬਹੁਤ ਸੋਹਣੀ ਕੰਡੀਸ਼ਨ ਦੀ, VIP number ਲੱਗਿਆ 4000, ਨਾਨ ਐਕਸੀਡੈਂਟ, ਇੰਜਨ ਗੇਅਰ ਦੀ ਪੂਰੀ ਗਾਰੰਟੀ, ਚਲਾ ਕੇ ਚੈੱਕ ਕਰ ਸਕਦੇ ਹੋ। ਬਾਕੀ AC, heater ਸਾਰਾ ਕੁਝ ਵਰਕਿੰਗ ਆ, ਪਾਵਰ ਗੱਡੀ ਆ ਸਾਰੀ। ਲੋਕੇਸ਼ਨ ਅੰਮ੍ਰਿਤਸਰ ਦੀ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।